ਫਿਲੌਰ ਤੋਂ ਮੁਆਈ ਵੱਲ ਜਾ ਰਹੇ ਆਟੋ ਨੂੰ ਕਾਰ ਚਾਲਕ ਸਵਾਰ ਨੇ ਮਾਰੀ ਟੱਕਰ। ਰਾਹਗੀਰਾਂ ਨੇ ਦੱਸਿਆ ਕਿ ਗੱਡੀ ਵਾਲੇ ਨੇ ਆਟੋ ਨੂੰ ਮਾਰੀ ਟੱਕਰ, ਜਿਸ ਕਾਰਨ ਸਵਾਰੀਆਂ ਗੰਭੀਰ ਜ਼ਖਮੀਆਂ ਹੋਈਆਂ। ਮੌਕੇ ਤੇ ਥਾਣਾ ਬਿਲਗਾ ਦੇ ਅਸ਼ੋਕ ਕੁਮਾਰ ਥਾਣੇਦਾਰ ਆਪਣੀ ਟੀਮ ਨਾਲ ਪਹੁੰਚੇ ਤੇ ਜ਼ਖਮੀ ਸਵਾਰੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਪਹੁੰਚਿਆ ਤੇ ਗੰਭੀਰ ਸੱਟਾਂ ਹੋਣ ਕਰਕੇ ਜਲੰਧਰ ਰੈਫਰ ਕੀਤਾ ਗਿਆ। ਇਸ ਮੌਕੇ ਰਾਹਗੀਰਾਂ ਨੇ ਕੀ ਕਿਹਾ ਸੁਣੋ ਤੇ ਅਸ਼ੋਕ ਕੁਮਾਰ ਥਾਣੇਦਾਰ ਨੇ ਮਾਮਲੇ ਦੀ ਜਾਂਚ ਕਰ ਰਹੇ ਹੈ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਰਿਪੋਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ ਰਾਜਾ ਸਾਹਿਬ ਮਜਾਰਾ, ਗੁਰਸ਼ਾਨ ਸਿੰਘ ਨਾਗੀ ਦੀ ਮੁਆਈ ਤੋਂ Doaba news 24 shan ਲਈ ਵਿਸ਼ੇਸ਼ ਰਿਪੋਰਟ।
ਸੀ ਤੇ ਇਧਰੋਂ ਗੱਡੀ, ਇਹ ਆਟੋ ਵਾਲਾ ਮੋਹਰੇ ਸੀ ਤੇ ਦੂਜੀ ਕਾਰ ਜਿਹੜੀ ਆ ਉਹ ਪਿੱਛੇ ਆ ਰਹੀ ਸੀ।
ਕਾਰ ਇਧਰੋਂ ਹੀ ਆ ਰਹੀ ਸੀਗੀ?
ਦੋਨੇ ਹੀ ਅੱਗੇ। ਉਹ ਮੋਹਰੇ ਫਿਲੌਰ ਸਾਈਡ ਤੋਂ ਆ ਰਿਹਾ ਸੀਗਾ, ਆਟੋ ਵਾਲਾ ਮੋਹਰੇ ਸੀ, ਗੱਡੀ ਪਿੱਛੇ ਸੀ।
ਫਿਲੌਰ ਵਾਲੀ ਸਾਈਡ ਤੋਂ ਆ ਰਹੇ ਸੀ? ਅੱਛਾ ਜੀ।
ਉਹਨੇ ਆ ਕੇ ਇੱਥੇ ਮੇਰੇ ਦੇਖਦਿਆਂ 15 ਕਦਮ ਤੋਂ ਪਿੱਛੇ ਉਹਨੇ ਆ ਕੇ ਇੱਥੇ ਸਾਈਡ ਮਾਰੀ। ਮੇਰੇ ਅੱਖਾਂ ਦੇ ਸਾਹਮਣੇ ਆਟੋ ਘੁੰਮ ਕੇ ਓਵਰਟੇਕ ਕਰਨ ਲੱਗਾ ਸੀ।
ਓਵਰਟੇਕ ਕਰਨ ਲੱਗਾ ਸੀ ਗੱਡੀ ਵਾਲਾ?
ਓਵਰਟੇਕ ਕਰਨ ਲੱਗੇ ਨੇ, ਉਹ ਜਿਉਂ ਉਧਰਲੇ ਪਾਸੇ ਗੱਡੀ ਲੰਘਾਈ ਆ, ਉਹਨੇ ਆਟੋ ਵਾਲਾ ਭੰਨ ਤੋੜ ਕੇ ਰੱਖ ਦਿੱਤਾ। ਮੇਰੀ ਅੱਖਾਂ ਦੇ ਸਾਹਮਣੇ ਹੋਇਆ ਸਾਰਾ ਕੁਝ।
ਸਾਈਡ ਮਾਰੀ ਆਪਣੇ
ਸਾਈਡ ਉਹਨੇ ਮਾਰੀ ਆ। ਦੇਖੋ, ਮੈਂ ਤੇ ਗੱਲ ਕਰੂੰਗਾ, ਮੁਲਾਜ਼ਮ ਹੋਵੇ, ਮੁਲਾਜ਼ਮਾਂ ਤਾਂ ਪਬਲਿਕ ਦੀ ਜਾਨ ਬਚਾਉਣੀ ਆ। ਜੇ ਮੁਲਾਜ਼ਮ ਹੋ ਕੇ ਪਬਲਿਕ ਨੂੰ ਐਕਸੀਡੈਂਟ ਕਰਕੇ ਉੱਤੇ ਲੰਘਾ ਕੇ ਚੱਲ ਮੁਲਾਜ਼ਮ ਆ।
ਗੱਡੀ ਵਾਲਾ ਕਿੱਦਾਂ? ਗੱਡੀ ਵਾਲਾ ਮੁਲਾਜ਼ਮ?
ਉਹ ਮੁਲਾਜ਼ਮ, ਪੁਲਿਸ ਮੁਲਾਜ਼ਮ ਆ ਉਹ। ਉਹ ਗੱਡੀ ਖੜੀ ਆ, ਉਹਦਾ ਨੰਬਰ ਆਪਾਂ ਦੇਖ ਲੈਂਦੇ ਆ।
ਮੁਲਾਜ਼ਮ ਪਹਿਲਾਂ ਲੈ ਗਿਆ।
ਨਹੀਂ, ਉਹ ਤਾਂ ਦੇਖੋ, ਮੁਲਾਜ਼ਮਾਂ ਨੂੰ ਤੁਸੀਂ ਤਾਂ ਹਿਫਾਜ਼ਤ ਪਬਲਿਕ ਦੀ ਕਰਨੀ ਆ। ਜੇ ਤੁਸੀਂ ਪਬਲਿਕ ਦੇ ਹਿਫਾਜ਼ਤਦਾਰ ਹੈ ਨਹੀਂ, ਜਿਹਦਾ ਫਿਰ ਆਮ ਪਬਲਿਕ। ਮੇਰਾ ਖਿਆਲ ਨੂਰਮਹਿਲ ਹੋਣਾ, ਮੈਂ ਦੇਖਿਆ ਬੰਦਾ ਮੈਂ।
ਨਾਕੇ ਡਿਊਟੀ ਆ।
ਅੱਛਾ।
ਹਾਂਜੀ ਸਰ, ਮੁਲਾਜ਼ਮ ਨੂੰ ਤੁਸੀਂ ਜਾਣਦੇ ਹੋ?
ਮੈਂ ਸ਼ਕਲ ਤੋਂ ਜਾਣਦਾ, ਮੈਂ ਹਰ ਥਾਣੇ ਵਿੱਚ ਆਉਂਦਾ ਜਾਂਦਾ ਰਹਿੰਦਾ ਯਾਰ। ਸਰਜੀਤ ਮੁਲਾਜ਼ਮ ਆ ਉੱਥੇ ਹਾਈ, ਉਹ ਨਾਕੇ ਤੇ ਲੱਗਾ ਹੋਇਆ। ਕਿਤੇ ਵਿਆਹ ਤੋਂ ਆਇਆ ਤੇ ਟੋਪੀ ਸਾਰੀ ਸਾਰਾ ਕੁਝ ਉਹਦੇ ਬੈਜ ਲੱਗੇ ਹੋਏ ਆ।
ਬਾਬੂ ਯਾਰ, ਬਾਪੂ।
ਦਾਰੂ ਵਿੱਚ ਉਹਦੇ ਪਈ ਆ, ਗੱਡੀ ਦੇ ਵਿੱਚ ਪਈ ਆ। ਹਾਂ, ਸਾਨੂੰ ਤੇ ਅਸੀਂ ਤਾਂ ਫੌਜ ਤੇ ਮੁਲਾਜ਼ਮਾਂ ਦੀ ਫੌਜ ਨਾਲ ਅਸੀਂ ਤਾਂ ਤੁਰੇ ਫਿਰਦੇ ਆ। ਜੇ ਮੁਲਾਜ਼ਮ ਹੀ ਇੱਕ ਦੂਜੇ ਨੂੰ ਮਾਰ ਕੇ ਸੱਟ ਜਾਣਗੇ ਤੇ ਆਮ ਪਬਲਿਕ ਦਾ ਤਾਂ ਸੇਫਟੀ ਹੈ ਨਹੀਂ ਸਾਡੇ ਕੋਲ ਕੋਈ ਵੀ। ਨਹੀਂ ਧੱਕੇਸ਼ਾਹੀ ਵਾਲਾ ਕੰਮ ਹੋ ਜਾਂਦਾ।
ਹਾਂਜੀ, ਮੈਂ ਫਿਲੌਰੋਂ ਮੈਂ ਵੀ ਆਇਆ ਸੀਗਾ ਬੱਸ ਦੇ ਵਿੱਚ।
ਅੱਛਾ ਜੀ।
ਬੱਸ ਜਾ ਕੇ ਮੁਆਈ ਜਿੱਦਾਂ ਵੀ ਰੁਕਿਆ ਆ ਕੇ, ਤਾਂ ਉਤਰਨ ਦੇ ਨਾਲ ਹੀ ਮੈਂ ਸਾਈਕਲ ਆਪਣਾ ਚੱਕਿਆ। ਜਿੱਦਾਂ ਹੀ ਸਾਈਕਲ ਚੱਕਿਆ, ਪਟਾਕਾ ਵੱਜਿਆ ਬਹੁਤ ਜ਼ੋਰ ਨਾਲ।
ਤਾਂ ਜਦ ਪਟਾਕਾ ਵੱਜਿਆ, ਦੇਖਿਆ ਕਿ ਵਾਈਟ ਗੱਡੀ ਜਿਹੜੀ ਨੂਰਮਹਿਲ ਤੋਂ ਫਿਲੌਰ ਨੂੰ ਜਾ ਰਹੀ ਸੀ, ਜਿਹੜਾ ਆਟੋ ਆ ਫਿਲੌਰ ਤੋਂ ਬਿਲਗੇ ਨੂੰ ਆ ਰਿਹਾ ਸੀ, ਇੱਥੇ ਨੂੰ ਆ ਕੇ ਕੋਲਾਈਡ ਹੋਏ ਦੋਨੋਂ ਕਰਕੇ ਉਹਦਾ ਆਟੋ ਨੂੰ ਇੰਨੀ ਜ਼ੋਰ ਸੱਟ ਵੱਜੀ ਕਿ ਆਟੋ ਦਾ ਮੂੰਹ ਘੁੰਮ ਕੇ ਫਿਰ ਵਾਪਸ ਫਿਲੌਰ ਨੂੰ ਹੋ ਗਿਆ।
ਆ ਜਿਹੜੀਆਂ ਸਵਾਰੀਆਂ ਦੇ ਸੱਟ ਲੱਗੀ ਹੈਗੀ, ਇਹ ਹੈਗੀਆਂ ਬੈਠੀਆਂ ਸੀਗੀਆਂ?
ਸਵਾਰੀਆਂ ਮੋਸਟਲੀ ਸਵਾਰੀਆਂ ਇਹ ਸਾਰੀਆਂ ਮੋਸਟਲੀ ਸਵਾਰੀਆਂ ਇਹ ਬਿਲਗੇ ਦੀਆਂ ਹੀ ਆ।
ਇਹ ਤੁਸੀਂ
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਹਨਾਂ ਦੇ ਵਿੱਚ?
ਹਾਂਜੀ, ਨਹੀਂ, ਜਾਨੀ ਨੁਕਸਾਨ ਹਾਲੇ ਕੁਝ ਹੋਇਆ ਨਹੀਂ, ਪਰ ਫੱਟੜ ਹੋਏ ਬੰਦੇ ਜ਼ਿਆਦਾ।
ਲੱਤਾਂ ਜ਼ਿਆਦਾ?
ਹਾਂ, ਲੱਤਾਂ ਦਾ ਬਾਹਾਂ ਟੁੱਟ ਗਈਆਂ।
ਗਲਤੀ ਕਿਹਦੀ ਦੇਖਦੇ ਆ ਜੀ ਇਹਦੇ ਵਿੱਚ?
ਤਾਂ ਗਲਤੀ ਦਾ ਦੇਖੋ ਜੀ, ਚਿੱਟੀ ਗੱਡੀ ਵਾਲੇ ਦੀ ਗਲਤੀ ਆ, ਪੂਰੀ ਸਰਾਸਰ ਗਲਤੀ।
ਗਲਤੀ ਕਿਹਦੀ ਹੈ ਜੀ?
ਉਹ ਪਹਿਲਾਂ ਵੀ ਪਿੱਛੋਂ ਜਿਹੜੀ ਆ ਰਹੇ ਸੀ, ਦੋ ਬੰਦੇ ਪਿੱਛੋਂ ਆ ਰਹੇ ਸੀ, ਉਹਨਾਂ ਨੇ ਵੀ ਦੱਸਿਆ ਵਾ ਕਿ ਉਹ ਵੀ ਦੋ ਤਿੰਨ ਗੱਡੀਆਂ ਨੂੰ ਕੱਟ ਮਾਰ ਕੇ ਆਇਆ ਵਾ।
ਠੀਕ ਹੈ।
ਅਸੀਂ ਗਸ਼ਤ ਕਰਨ ਡਏ ਸੀ ਜਦੋਂ ਅਸੀਂ ਆਏ ਤਾਂ ਯਕਦਮ ਐਕਸੀਡੈਂਟ ਹੋਇਆ। ਮੌਕੇ ਤੇ ਸਾਡੀ ਟੀਮ ਆਪਣੀ ਇੱਥੇ ਆ ਕੇ ਤਾਂ ਜਿਹੜੇ ਮਤਲਬ ਸੱਟਾਂ ਲੱਗੀਆਂ ਸੀ, ਉਹਨਾਂ ਨੂੰ ਗੱਡੀ ਮੰਗਾ ਕੇ ਤੇ ਹਸਪੀਟਲ ਭੇਜਿਆ ਉਹਨਾਂ ਨੂੰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੇ ਲੱਤਾਂ ਸੱਟਾਂ ਵੱਜੀਆਂ ਕਾਫੀ ਹੋ ਗਈ ਜੀ।
ਸਰ, ਜੋ ਗੱਡੀ ਵਾਲਾ ਦੱਸਿਆ ਰਿਹਾ ਪੁਲਿਸ ਮੁਲਾਜ਼ਮ ਹੈ?
ਨਹੀਂ ਪਤਾ ਨਹੀਂ ਇਹਦਾ, ਵੈਰੀਫਾਈ ਕਰ ਲਾਂਗੇ।
ਹਜੇ ਵੈਰੀਫਾਈ ਨਹੀਂ। ਉਹ ਗੱਡੀ ਵਿੱਚ ਦਾਰੂ ਵੀ ਮਿਲੀ ਹੈ।
ਉਹ ਦੇਖ ਲੈਣੀ, ਉਹ ਦੇਖ ਲੈਣੀ ਜੇ ਹੋਊਗੀ ਤਾਂ ਆਪੇ ਹੀ ਭੁਗਤੂਗਾ ਆਪੇ ਉਹ।
ਸਰ, ਵੈਸੇ ਕਸੂਰ ਕਾਹਦਾ ਦੇਖਦੇ ਆ ਜੀ?
ਦੇਖੋ, ਇਹ ਤਾਂ ਗਸ਼ਤ ਕਰਦੇ ਸੀ ਤਾਂ ਮੌਕੇ ਤੇ ਆਏ ਆ।
ਅੱਛਾ ਜੀ।
ਆ ਕੇ ਦੇਖਿਆ ਲੋਕ ਇਕੱਠੇ ਹੋਏ ਸੀ, ਅਸੀਂ ਗੱਡੀ ਮੰਗਾ ਕੇ ਤੇ ਪਹਿਲਾਂ ਉਹੀ ਦੇਖੇ, ਉਹਨੂੰ ਆਪਣੀ ਜਗ੍ਹਾ ਪਹੁੰਚਾਈਏ। ਹਾਂ, ਹੁਣ ਬਾਕੀ ਵੈਸੇ ਉਹ ਦੇਖੋ।
ਪਰ ਲੋਕਾਂ ਦਾ ਕਹਿਣਾ ਹੈ ਕਿ ਉਹ ਗੱਡੀ ਵਾਲਾ ਓਵਰਟੇਕ ਕਰ ਰਿਹਾ ਸੀਗਾ ਤੇ ਸਾਈਡ ਮਾਰ ਕੇ ਇੱਕ ਸਾਈਡ ਤੇ।
ਦੇਖੋ।